ਰਣਜੀਤ ਸਾਗਰ ਡੈਮ ਸ਼ਾਹਪੁਰ ਕੰਡੀ ਟਾਊਨਸ਼ਿਪ ਦੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਵੇਖੋ ਕੱਲ੍ਹ ਦੀ ਹੋਈ ਵਰਖਾ ਬਾਰੇ ਕੀ ਦਿੱਤਾ ਬਜ਼ੁਰਗਾਂ ਅਤੇ ਬੱਚਿਆਂ ਨੂੰ ਸੁਨੇਹਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਅਸ਼ੋਕ ਢਿੱਲੋਂ ਨੇ ਦੱਸਿਆ ਕਿ ਕੱਲ੍ਹ ਹੋਈ ਵਰਖਾ ਨੂੰ ਦੇਖਦੇ ਹੋਏ ਸਾਨੂੰ ਆਪਣੇ ਘਰ ਵਿੱਚ ਰਹਿੰਦੇ ਬੱਚਿਆਂ ਅਤੇ ਬਜ਼ੁਰਗਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਅਤੇ ਉਹਨਾਂ ਦੱਸਿਆ, ਮੈਦਾਨੀ ਇਲਾਕੇ ਵਿੱਚ ਇਸ ਦਾ ਜ਼ਿਆਦਾ ਅਸਰ ਨਹੀਂ ਪਵੇਗਾ, ਪਰ ਪਹਾੜੀ ਇਲਾਕਿਆਂ ਵਿੱਚ ਇਸ ਵਰਖਾ ਕਾਰਨ ਪਹਾੜੀ ਇਲਾਕੇ ਦੇ ਲੋਕਾਂ ਨੂੰ ਮੋਟੇ ਕੱਪੜੇ ਪਾਉਣ ਦੀ ਜ਼ਰੂਰਤ ਹੈ। ਆਓ ਜਾਣਦੇ ਹਾਂ ਕੀ ਕਿਹਾ ਰਣਜੀਤ ਸਾਗਰ ਡੈਮ ਹਸਪਤਾਲ ਦੇ ਡਾਕਟਰ ਅਸ਼ੋਕ ਢਿੱਲੋਂ ਨੇ।
ਹਾਂ, ਮੈਂ ਡਾਕਟਰ ਅਸ਼ੋਕ ਢਿੱਲੋਂ ਹਾਂ, ਸਿਵਲ ਹਸਪੀਟਲ ਤੋਂ, ਜੁਗਿਆਲ ਤੋਂ। ਮੈਂ ਕਹਿਣਾ ਚਾਹੁੰਦਾ ਕਿ ਮੈਦਾਨੀ ਇਲਾਕਾ 'ਚ ਤੇ ਇਹਦਾ ਕੋਈ ਜ਼ਿਆਦਾ ਅਸਰ ਨਹੀਂ ਪਏਗਾ, ਸੋ ਕਿਸਾਨਾਂ ਨੂੰ ਫਾਇਦਾ ਹੀ ਹੋਇਆ ਇਹਦਾ, ਹੈ ਨਾ। ਪਰ ਜਿਹੜੇ ਪਹਾੜੀ ਇਲਾਕੇ ਹੈ, ਜਿਹ 'ਚ ਓਲਾਵ੍ਰਿਸ਼ਟੀ ਹੋਈ ਹੈ, ਉੱਥੇ ਹਾਲੇ ਵੀ ਲੋਕਾਂ ਨੂੰ ਪੂਰਾ ਇਹਦਾ ਇਹਤਿਆਤ ਰੱਖਣਾ ਚਾਹੀਦਾ ਤੇ ਕੱਪੜੇ ਜਿੱਦਾਂ ਗਰਮ ਪਾਉਣ ਹਾਲੇ ਔਰ ਖਾਣ ਪੀਣ ਦਾ ਵੀ ਧਿਆਨ ਰੱਖਣ। ਸਰਦੀ ਜ਼ੁਕਾਮ ਔਰ ਨਿਮੋਨੀਆ ਦੇ ਚਾਂਸ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਹੋ ਸਕਦਾ ਹੈ। ਥੋੜਾ ਪਹਾੜੀ ਇਲਾਕਾ 'ਚ ਲੋਕਾਂ ਨੂੰ ਜ਼ਰੂਰ ਇਸ ਚੀਜ਼ ਵਾਸਤੇ ਥੋੜਾ ਇਹਤਿਆਤ ਰੱਖਣਾ ਚਾਹੀਦਾ। ਹਾਂ, ਕੱਲ੍ਹ ਥੋੜੀ ਠੰਡ, ਮਤਲਬ ਕਿ ਥੋੜਾ ਇੱਥੇ ਤੇ ਇੰਨਾ ਉਹਦਾ ਪ੍ਰਭਾਵ ਨਹੀਂ ਪਏਗਾ, ਪਰ ਜਿਹੜਾ ਇਹ ਪਹਾੜੀ ਇਲਾਕੇ ਹੈ, ਉਹਦੇ 'ਚ ਜ਼ਿਆਦਾ ਲੋਕਾਂ ਨੂੰ ਇਹਤਿਆਤ ਰੱਖਣ ਦੀ ਜ਼ਰੂਰਤ ਹੈ। ਹਾਲੇ ਵੀ ਕੱਲ੍ਹ ਠੰਡ ਹੋ ਗਈ ਸੀ, ਹਾਲੇ ਵੀ ਥੋੜਾ ਆਪਣਾ ਖਿਆਲ ਰੱਖਣ ਡੈਮ ਦੇ ਲੋਕ ਵੀ। ਹਾਂ, ਜਿਹੜੇ ਦੇਖੋ, ਜਦੋਂ ਵੀ ਠੰਡ ਹੁੰਦੀ ਹੈ ਤੇ ਛੋਟੇ ਬੱਚੇ ਨੂੰ ਨਿਮੋਨੀਆ ਦਾ ਜਾਂ ਔਰ ਚੈਸਟ ਇਨਫੈਕਸ਼ਨ ਦਾ ਖਤਰਾ ਹਮੇਸ਼ਾ ਜ਼ਿਆਦਾ ਰਹਿੰਦਾ ਹੈ। ਜਦੋਂ ਵੀ ਇਮੀਡੀਏਟਲੀ ਕਦੀ ਇੱਦਾਂ ਬਾਰਿਸ਼ ਹੋਏ ਜਾਂ ਠੰਡ ਦਾ ਮਾਹੌਲ ਬਣ ਜਾਏ ਤੇ ਨੋ ਡਾਊਟ ਪੇਰੈਂਟਸ ਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਔਰ ਠੰਡ ਤੋਂ ਉਹਦਾ ਪੂਰਾ ਬਚਾਅ ਬੱਚਿਆਂ ਨੂੰ ਔਰ ਖਾਸ ਕਰ ਬਜ਼ੁਰਗਾਂ ਨੂੰ ਕਰਨਾ ਚਾਹੀਦਾ। ਹਾਂ, ਨਹੀਂ, ਸਰਦੀ, ਜਦੋਂ ਵੀ ਠੰਡ ਹੁੰਦੀ ਹੈ, ਠੰਡ ਦਾ ਮੌਸਮ ਹੁੰਦਾ ਹੈ ਤੇ ਸਰਦੀ ਜ਼ੁਕਾਮ ਔਰ ਥੋੜਾ ਇਜ਼ਾਫਾ ਹੀ ਹੁੰਦਾ ਉਹਦੇ ਨਾਲ ਮਰੀਜ਼ਾਂ ਦਾ, ਹਮੇਸ਼ਾ ਬੁਖਾਰ ਦਾ ਇਜ਼ਾਫਾ ਹੀ ਹੋਇਆ, ਇਜ਼ਾਫਾ ਹੀ ਹੁੰਦਾ।